Hi viewers, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਮੈਂ ਇੱਕ ਵੱਖਰੀ ਜੀ ਤੁਹਾਡੇ ਵਾਸਤੇ ਇੱਕ ਵੀਡੀਓ ਲੈ ਕੇ ਆਈ ਹਾਂ ਤੇ ਜਿਹਦੇ ਵਿੱਚ ਕਿ ਆਪਾਂ ਨੂੰ ਕੋਈ ਪੇਨ ਕਿਲਰ ਖਾਣ ਦੀ ਜ਼ਰੂਰਤ ਨਹੀਂ ਪੈਂਦੀ। ਸਪਾਈਨਲ ਕਾਰਡ ਦੀ ਕੋਈ ਵੀ ਪ੍ਰੋਬਲਮ ਆ, ਕੋਈ ਜੁਆਇੰਟਸ ਪੇਨ ਆ, ਕੋਈ ਹੱਡੀ ਟੁੱਟੀ ਆ, ਕੋਈ ਵੀ ਕਿਸੇ ਕਿਸਮ ਦਾ ਕੋਈ ਨਰਵ ਸਿਸਟਮ ਵੀਕ ਹੈਗਾ, ਤਾਂ ਉਹਦੇ ਤੇ ਅੱਜ ਮੈਂ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦਿੰਨੀ ਆ, ਕਿਉਂਕਿ ਮੈਨੂੰ ਉਸ ਥੈਰੇਪੀ ਦੇ ਉੱਪਰ ਦੋ ਹਜ਼ਾਰ ਛੇ ਤੋਂ ਕਾਫੀ ਐਕਸਪੀਰੀਅੰਸ ਆ ਤੇ ਮੈਂ ਉਹ ਥੈਰੇਪੀ ਜਿਹੜੀ ਉਹ ਪਰਸਨਲ ਦੋ ਹਜ਼ਾਰ ਛੇ ਤੋਂ ਉਸ ਥੈਰੇਪੀ ਨੂੰ ਅਜ਼ਮਾ ਰਹੀ ਹਾਂ। ਮੈਨੂੰ ਜਦੋਂ ਵੀ ਕਿਤੇ ਕੋਈ ਬਾਡੀ ਪੇਨ ਹੁੰਦੀ ਆ ਜਾਂ ਕੋਈ ਡਿਸਕ ਪ੍ਰੋਬਲਮ ਜਾਂ ਕੋਈ ਸਰਵਾਈਕਲ ਜਾਂ ਕੋਈ ਕਾਫ, ਮਤਲਬ ਪਿੰਜਣੀਆਂ ਦੀ ਪ੍ਰੋਬਲਮ, ਚੂੜਿਆਂ ਦੀ ਪ੍ਰੋਬਲਮ, ਜਦੋਂ ਵੀ ਕਿਸੇ ਨੂੰ ਵੀ ਸਾਡੇ ਘਰ 'ਚ ਵੀ ਕਿਸੇ ਨੂੰ ਹੁੰਦੀ ਆ, ਈਵਨ ਦਾ ਉਹ ਕਿ ਸਿਰ ਦਰਦ ਵੀ ਹੁੰਦਾ, ਤਾਂ ਅਸੀਂ ਥੈਰੇਪੀ ਹੀ ਲੈਂਦੇ ਹਾਂ। ਤਾਂ ਅੱਜ ਮੈਂ ਤੁਹਾਨੂੰ ਉਸ ਥੈਰੇਪਿਸਟ ਦੇ ਨਾਲ ਮਿਲਾਉਣ ਜਾ ਰਹੀ ਹਾਂ ਜਿਨ੍ਹਾਂ ਨੇ ਕਿ ਆਪਣਾ ਹੁਣ ਓਪਨ ਕਰਨਾ ਹੈਗਾ ਕਲੀਨਿਕ ਬਠਿੰਡੇ ਦੇ ਵਿੱਚ। ਉਹ ਆਪਣਾ ਓਪਨ ਜਿਹੜਾ ਕਰ ਰਹੇ ਆ ਔਰ ਇੱਕ ਦਿਨ ਫ੍ਰੀ ਕੈਂਪ ਲੱਗ ਰਿਹਾ। ਤਾਂ ਉਹ ਜਿਹੜਾ ਐਡਰੈਸ ਵਗੈਰਾ ਹੈਗਾ, ਉਹ ਸਾਰਾ ਤੁਹਾਨੂੰ ਮੈਂ ਇੱਥੇ ਵੀਡੀਓ ਦੇ ਵਿੱਚ ਮੈਂਸ਼ਨ ਕਰ ਦਿੰਨੀ ਆ ਔਰ ਉਹਨਾਂ ਦਾ ਫੋਨ ਨੰਬਰ ਮੈਂਸ਼ਨ ਕਰ ਦਿੰਨੀ ਆ ਤੇ ਬਾਕੀ ਤੁਹਾਨੂੰ ਮੈਂ ਉਸ ਡਾਕਟਰ ਸਾਹਿਬ ਨਾਲ ਮਿਲਾਉਣੀ ਵੀ ਆ। ਤਾਂ ਤੁਸੀਂ ਉਹ ਜਦੋਂ ਕਿਤੇ ਕਿਸੇ ਨੂੰ ਵੀ ਕੋਈ ਤਕਲੀਫ ਆ ਤਾਂ ਤੁਸੀਂ ਉਹਨਾਂ ਨੂੰ ਕਾਲ ਕਰਕੇ ਜਾ ਸਕਦੇ ਆ, ਉਹਨਾਂ ਤੋਂ ਟਾਈਮ ਲੈ ਕੇ ਜਾ ਸਕਦੇ ਆ। ਕੀ ਫੀਸ ਆ, ਕੀ ਸਭ ਕੁਝ ਹੈਗਾ, ਉਹ ਉਹਨਾਂ ਦੇ ਕਲੀਨਿਕ ਤੇ ਜਾ ਕੇ ਪਤਾ ਲੱਗ ਜਾਊਗਾ। ਤਾਂ ਆਜੋ ਫਿਰ ਤੁਹਾਨੂੰ ਮੈਂ ਡਾਕਟਰ ਸਾਹਿਬ ਨੂੰ ਮਿਲਾਵਾਂ ਤੇ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਗੇ ਤੁਹਾਡੇ ਨਾਲ ਉਹ, ਤੇ ਕਿੱਦਾਂ ਕਿੱਦਾਂ ਉਹਨਾਂ ਨੇ ਆਪਣਾ, ਕਿਸ ਤਰ੍ਹਾਂ ਉਹ ਇਸ ਲਾਈਨ ਦੇ ਵਿੱਚ ਆਏ ਆ, ਕਿਉਂ ਉਹਨਾਂ ਨੂੰ ਆਉਣਾ ਪਿਆ ਤੇ ਕੀ ਕੀ ਇਹਦੇ ਬੈਨੀਫਿਟਸ ਨੇ ਹੈਗੇ, ਉਹ ਮੈਂ ਤੁਹਾਨੂੰ ਵੈਸੇ ਦੱਸ ਹੀ ਦਿੱਤੇ ਆ। ਤੇ ਆਜੋ ਫਿਰ ਆਪਾਂ ਡਾਕਟਰ ਸਾਹਿਬ ਨੂੰ ਮਿਲਦੇ ਹਾਂ।
ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਆ ਮੇਰੇ ਚੈਨਲ ਦੇ ਵਿੱਚ।
ਹਾਂਜੀ ਹਾਂਜੀ ਮੈਮ, thank you, ਸਤਿ ਸ਼੍ਰੀ ਅਕਾਲ ਜੀ।
ਤੇ ਤੁਹਾਡਾ ਅੱਜ ਆਪਾਂ ਇੰਟਰਵਿਊ ਨਹੀਂ ਲੈਣ ਰ- ਲੱਗੇ, ਆਪਾਂ ਲੋਕਾਂ ਨੂੰ ਦੱਸਣ ਲੱਗੇ ਆ ਕਿ ਤੁਸੀਂ ਬਹੁਤ ਹੀ ਕਾਬਲ ਡਾਕਟਰ ਹੋ, ਥੈਰੇਪਿਸਟ ਹੋ।
ਹਾਂਜੀ, ਹਾਂਜੀ ਬਿਲਕੁਲ।
ਤਾਂ ਤੁਸੀਂ ਆਪਣੇ ਬਾਰੇ ਦੱਸੋ ਕਿ ਕਿਸ ਤਰ੍ਹਾਂ ਤੁਹਾਡਾ ਮਤਲਬ ਇੱਧਰ ਆਉਣ ਨੂੰ ਮੂਡ ਬਣਿਆ ਤੁਹਾਡਾ?
ਹਾਂਜੀ ਮੈਮ, ਮੈਂ ਨਿਊਰੋਥੈਰੇਪਿਸਟ ਹਾਂ। ਮੈਨੂੰ ਪੰਜ ਸਾਲ ਹੋ ਗਏ ਨਿਊਰੋਥੈਰੇਪੀ ਚ ਆਏ ਹੋਏ ਨੂੰ।
ਓਕੇ।
ਤੇ ਮੈਂ ਬੰਬੇ ਤੋਂ ਕੀਤੀ ਹੈ ਨਿਊਰੋਥੈਰੇਪੀ।
ਅੱਛਾ ਜੀ।
ਹਾਂਜੀ, ਤੇ ਮੇਰੇ ਮਦਰ ਸਾਇਟਿਕਾ ਪੇਨ ਸੀਗੀ ਕਾਫੀ ਟਾਈਮ ਤੋਂ। ਮੇਰੇ ਫਾਦਰ ਸਾਹਿਬ ਵੀ ਆਰਐਮਪੀ ਡਾਕਟਰ ਨੇ ਤੇ ਉਹਨਾਂ ਨੇ ਮੈਡੀਸਨ ਖਾਧੀ ਸੀ ਮੇਰੀ ਮੰਮੀ ਨੇ ਕਾਫੀ ਟਾਈਮ ਪਹਿਲਾਂ।
ਹੂੰ
ਤੇ ਸਾਡੇ ਨਿਊਰੋਥੈਰੇਪੀ ਕੈਂਪ ਲੱਗਿਆ ਸੀ ਰਾਮਪੁਰੇ ਫੂਲ।
ਅੱਛਾ ਜੀ।
ਤੇ ਉੱਥੋਂ ਟ੍ਰੀਟਮੈਂਟ ਲਿਆ ਸੀ, ਕਾਫੀ ਵਧੀਆ ਉਹਨਾਂ ਨੂੰ ਰਿਲੈਕਸ ਮਿਲਿਆ, ਆਰਾਮ ਮਿਲਿਆ।
ਹੂੰ
ਤੇ ਮੇਰਾ ਵੀ ਫਿਰ ਮਨ ਕੀਤਾ ਵੀ ਮੈਂ ਵੀ ਸਿੱਖਾਂ ਨਾ, ਕੁਛ ਨਵੀਂ ਚੀਜ਼ ਸਿੱਖਣ ਨੂੰ ਮਿਲਦੀ ਆ, ਕਿਉਂਕਿ ਮੈਂ ਜਾ ਮੇਰੇ ਫਾਦਰ ਸਾਹਿਬ ਆਰਐਮਪੀ ਡਾਕਟਰ ਤੇ ਮੇਰੀ ਵੀ ਅੱਗੇ ਜਾਣ ਦੀ ਚੋਇਸ ਸੀ ਵੀ ਮੈਂ ਵੀ ਮੈਡੀਕਲ ਲਾਈਨ 'ਚ ਹੀ ਜਾਵਾਂ।
ਹੂੰ
ਤੇ ਫਿਰ ਮੈਂ ਨਿਊਰੋਥੈਰੇਪੀ 'ਚ ਸਿਲੈਕਟ ਕੀਤਾ, ਮੈਂ ਕਿਹਾ ਬਹੁਤ ਅੱਛੀ ਹੈ।
ਹੂੰ
ਤੇ ਫਿਰ ਮੈਂ ਆਇਆ ਇੱਥੇ, ਪਤਾ ਕੀਤਾ ਵੀ ਕਿੱਥੇ ਕਿੱਥੇ ਹੈ ਨਾ ਟ੍ਰੇਨਿੰਗ ਸੈਂਟਰ ਨੇ, ਤੇ ਬੰਬੇ ਮੈਂ ਆਪਣੀ ਐਡਮਿਸ਼ਨ ਕਰਾਤੀ ਸੀ ਨਿਊਰੋਥੈਰੇਪੀ 'ਚ।
ਹੂੰ
ਤੇ ਹੁਣ ਮੇਰੇ ਕੰਪਲੀਟ ਹੋ ਗਏ ਸਾਢੇ ਚਾਰ ਪੰਜ ਸਾਲ ਹੋ ਗਏ ਨਿਊਰੋਥੈਰੇਪੀ 'ਚ। ਤੇ ਮੈਂ ਆਪਣਾ ਫਸਟ ਹੁਣ ਕੈਂਪ ਲਗਾਉਣੇ ਜਾ ਰਿਹਾ, ਸੈਂਟਰ ਓਪਨ ਕੀਤਾ ਬਠਿੰਡੇ 'ਚ।
ਅੱਛਾ ਜੀ, ਉਹਦਾ ਐਡਰੈਸ ਦੱਸੋਗੇ ਤੁਸੀਂ?
ਹਾਂਜੀ, ਆਪਣਾ ਕੈਂਪ ਤੇਰਾਂ ਤਰੀਕ ਨੂੰ ਲੱਗ ਰਿਹਾ, ਸੰਡੇ ਨੂੰ, ਅੱਠ ਤੋਂ ਇੱਕ ਦੇ ਵਿੱਚ ਟਾਈਮ ਆ ਉਹਨਾਂ ਦਾ।
ਹੂੰ
ਤੇ ਆਪਣਾ
ਉਹ ਜਿਹੜਾ ਤੁਸੀਂ ਕੈਂਪ ਓਪਨਿੰਗ ਤੇ ਲਗਾ ਰਹੇ ਹੋ, ਫ੍ਰੀ ਆਫ ਕਾਸਟ ਆ ਕਿ ਕੁਝ ਪੇ ਕਰਨਾ ਪੈ?
ਕੈਂਪ ਬਿਲਕੁਲ ਫ੍ਰੀ ਹੈ ਜੀ, ਕੋਈ ਫੀਸ ਨਹੀਂ ਹੈਗੀ, ਫ੍ਰੀ ਟ੍ਰੀਟਮੈਂਟ ਦਿੱਤਾ ਜਾਊਗਾ, ਕੋਈ ਮਰਜ਼ੀ ਪ੍ਰੋਬਲਮ ਹੋਵੇ।
ਅੱਛਾ ਜੀ। ਕਿੰਨੇ ਦਿਨ ਫ੍ਰੀ ਦਿੱਤਾ ਜਾਊਗਾ ਕਿ ਓਨਲੀ ਸੰਡੇ?
ਓਨਲੀ ਸੰਡੇ ਦਿੱਤਾ ਜਾਣਾ।
ਅੱਛਾ ਜੀ, ਬਾਕੀ ਜਿਹੜੀ ਫੀਸ ਉਹ ਤੁਹਾਡੇ ਨਾਲ ਕੰਸਲਟ ਕਰਨ ਡਾਕਟਰ
ਹਾਂਜੀ, ਬਾਕੀ ਮੇਰੇ ਨਾਲ ਕਾਲ ਕਰਕੇ ਕੰਸਲਟ ਕਰ ਸਕਦੇ ਹੋ।
ਤੁਸੀਂ ਆਪਣਾ ਨੰਬਰ ਬੋਲੋ, ਸ਼ੇਅਰ ਕਰੋ।
nine nine one four nine zero two nine five seven.
ਹਾਂ, ਇੱਕ ਵਾਰੀ ਪੰਜਾਬੀ ਚ ਬੋਲ ਦਿਓ।
ਨੜਿਨਵੇਂ ਇੱਕ ਸੌ ਉਣੰਜਾ ਜ਼ੀਰੋ ਉਨੱਤੀ ਸਤਵੰਜਾ। ਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਪੁੱਛ ਸਕਦੇ ਹੋ, ਐਡਰੈਸ ਵਗੈਰਾ ਪੁੱਛ ਸਕਦੇ ਹੋ। ਆਪਣਾ ਲੱਗ ਰਿਹਾ ਨਿਊ ਟਾਊਨ ਚ, ਮਾਡਲ ਟਾਊਨ ਫੇਜ਼ ਥ੍ਰੀ ਤੇ ਮ, ਦਾਦੀ ਪੋਤੀ ਪਾਰਕ ਦੇ ਜਮਾ ਆਪੋਜ਼ਿਟ ਲੱਗ ਰਿਹਾ ਆਪਣਾ ਕੈਂਪ।
ਹੂੰ ਹੂੰ। ਅੱਛਾ ਜੀ।
ਹਾਂਜੀ।
ਉਹ ਜਿਹੜੀ ਉਹ ਜਿਹੜੀ ਤੁਹਾਡੀ ਕਲੀਨਿਕ ਹੈਗੀ ਆ, ਇਹ ਤੁਸੀਂ ਮਤਲਬ ਹੁਣ ਓਪਨ ਕਰਨ ਜਾ ਰਹੇ ਹੋ?
ਹਾਂਜੀ।
ਉਸ ਤੋਂ ਪਹਿਲਾਂ ਕੀ ਕਰਦੇ ਸੀ ਫਿਰ ਤੁਸੀਂ ਆਪ- ਆਹ ਜਿਹੜਾ?
ਇਹ ਤੋਂ ਪਹਿਲਾਂ ਟ੍ਰੇਨਿੰਗ ਹੀ ਚੱਲ ਰਹੀ ਸੀ ਮੇਰੀ ਨਿਊਰੋਥੈਰੇਪੀ ਦੀ।
Training। ਅੱਛਾ।
ਹਾਂਜੀ।
ਤਾਂ ਕੰਮ ਕਿਤੇ?
ਹੁਣ ਮੈਂ ਮੁਕੇਸ਼ ਜੀ ਕੋਲੇ ਸੀ, ਕਾਫੀ ਟਾਈਮ ਹੋ ਗਿਆ ਮੈਨੂੰ ਲੱਗੇ ਨੂੰ।
ਅੱਛਾ ਜੀ।
ਟ੍ਰੇਨਿੰਗ ਚੱਲ ਰਹੀ ਸੀ, ਮੈਂ ਕਿਹਾ ਹੋਰ ਲਾ ਲਈਏ ਦੋ ਸਾਲ, ਹੁਣ ਮੈਨੂੰ ਚਾਰ ਸਾਢੇ ਚਾਰ ਸਾਲ ਹੋ ਗਏ।
ਤੇ ਇਹ ਮ- ਡਾਕਟਰ ਮੁਕੇਸ਼ ਜੀ ਕਿੱਥੋਂ ਇਹ, ਅਹ, ਹੈਗੇ ਨੇ?
ਇਹ ਮੋਗੇ ਤੋਂ ਨੇ ਜੀ, ਜਿਨ੍ਹਾਂ ਕੋਲ ਮੈਂ ਕਾਫੀ ਟਾਈਮ ਹੋ ਗਿਆ ਐਕਸਪੀਰੀਅੰਸ ਲੈ ਰਿਹਾ ਹਾਂ।
ਅੱਛਾ ਜੀ।
ਪ੍ਰੈਕਟਿਸ ਕਰ ਰਿਹਾ ਆਪਣੀ।
ਅੱਛਾ ਜੀ।
ਹਾਂ, ਐਗਜ਼ਾਮ ਵਗੈਰਾ ਮੇਰੇ ਬੰਬੇ ਹੋਏ ਸੀ ਤੇ ਮੈਂ ਕਾਫੀ ਟਾਈਮ ਹੋ ਗਿਆ ਨਿਊਰੋਥੈਰੇਪੀ ਦੀ ਪ੍ਰੈਕਟਿਸ ਮੋਗੇ ਕਰ ਰਿਹਾ।
ਓਕੇ।
ਹਾਂਜੀ।
ਚਲੋ ਠੀਕ ਹੈ।
ਓਕੇ, ਠੀਕ।
ਆਪਾਂ ਆਮ ਤੌਰ ਤੇ ਫਿਜ਼ੀਓਥੈਰੇਪੀ ਨੂੰ ਜਾਣਦੇ ਹਾਂ, ਹੈ ਨਾ, ਸਾਰੇ ਜਣੇ ਕਿ ਇੱਕੋ ਹੀ ਪਤਾ ਹੁੰਦਾ ਕਿ ਆਪਾਂ ਨੂੰ ਫਿਜ਼ੀਓਥੈਰੇਪੀ ਆ, ਬਟ ਨਿਊਰੋਥੈਰੇਪੀ ਨੂੰ ਬਹੁਤ ਘੱਟ ਲੋਕ ਜਾਣਦੇ ਆ। ਮੈਂ ਜਦੋਂ ਵੀ ਕਿਸੇ ਨਾਲ ਜ਼ਿਕਰ ਕਰਦੀ ਹਾਂ ਵੀ ਮੈਂ ਨਿਊਰੋਥੈਰੇਪੀ ਕਰਦੇ ਹਾਂ, ਤੇ ਕਈ ਲੋਕ ਮੈਨੂੰ ਅੱਗੋਂ ਉਲਟਾ ਕੇ ਕਹਿੰਦੇ ਆ ਫਿਜ਼ੀਓਥੈਰੇਪੀ ਹੁੰਦਾ, ਕਿਉਂਕਿ ਜਿਹੜੇ ਲੋਕਾਂ ਨੂੰ ਨਹੀਂ ਪਤਾ। ਤੇ ਅੱਜ ਮੈਂ ਤੁਹਾਨੂੰ ਦੱਸਾਂ ਕਿ ਨਿਊਰੋਥੈਰੇਪੀ ਇੱਕ ਇਹੋ ਜਿਹੀ ਚੀਜ਼ ਆ, ਜੇ ਕਿਸੇ ਨੂੰ ਨਹੀਂ ਪਤਾ ਨਾ, ਤੇ ਜਿਹਨੂੰ ਉਹਨੂੰ ਪਤਾ ਲੱਗ ਗਿਆ ਵੀ ਨਿਊਰੋਥੈਰੇਪੀ ਦੇ ਇੰਨੇ ਕੁ ਗੁਣ ਆ, ਇੰਨੇ ਕੁ ਉਹਦੇ ਬੈਨੀਫਿਟਸ ਹੈਗੇ ਆ, ਤਾਂ ਉਹ ਲੋਕ ਬਾਕੀ ਦਵਾਈਆਂ ਬੂਟੀਆਂ ਸਭ ਭੁੱਲ ਜਾਣਗੇ, ਬਟ ਨਿਊਰੋਥੈਰੇਪੀ ਜ਼ਿੰਦਗੀ 'ਚ ਨਹੀਂ ਭੁੱਲਦੇ। ਇੰਨੀ ਕੁ ਵਧੀਆ ਤੇ ਔਰ ਇੰਨੇ ਕੁ ਉਹਦੇ ਬੈਸਟ ਰਿਜ਼ਲਟ ਹੈਗੇ ਆ, ਤਾਂ ਤੁਸੀਂ ਇਮੇਜਿਨ ਨਹੀਂ ਕਰ ਸਕਦੇ, ਕਿਉਂਕਿ ਮੈਂ ਜੋ ਬੋਲ ਰਹੀ ਹਾਂ ਦਿਲੋਂ ਬੋਲ ਬੋਲ ਰਹੀ ਹਾਂ, ਆਪਣੇ ਤੇ ਅਜ਼ਮਾਇਆ ਹੋਇਆ ਫਾਰਮੂਲਾ। ਇਹ ਫਾਰਮੂਲਾ ਨਹੀਂ ਕਹੂੰਗੀ, ਬਿਲਕੁਲ ਐਕਸਪੀਰੀਅੰਸ ਆ, ਇਹ ਪ੍ਰੈਕਟੀਕਲੀ ਹੈ ਚੀਜ਼ਾਂ। ਤਾਂ ਚਲੋ ਆਪਾਂ ਇੱਕ ਵਾਰੀ ਤੁਹਾਡੇ ਨਾਲ ਸ਼ੇਅਰ ਕਰਤਾ ਸਾਰਾ ਕੁਛ, ਅੱਗੇ ਤੁਸੀਂ ਤੁਹਾਨੂੰ ਲੋੜ ਪਵੇ ਤਾਂ ਤੁਸੀਂ ਜ਼ਰੂਰ ਇੱਕ ਵਾਰੀ ਟਰਾਈ ਕਰਕੇ ਦੇਖਿਓ। ਤਾਂ ਜੇ ਕੋਈ ਤੁਸੀਂ ਉਸ ਤਰ੍ਹਾਂ ਐਡਰੈਸ 'ਤੇ ਕੋਈ ਨੇੜੇ ਤੇੜੇ ਜੋ ਵੀ ਹੈਗਾ, ਤਾਂ ਉਹਨਾਂ ਨੂੰ ਜ਼ਰੂਰ ਕੰਟੈਕਟ ਕਰਿਓ, ਆਪਣੇ ਥੈਰੇਪਿਸਟ ਨੂੰ, ਡਾਕਟਰ ਸਾਹਿਬ ਨੂੰ। ਤਾਂ।